ਚਲੋ।
ਕਿਹੜਾ ਐਕਸ਼ਨ ਕਰਨਾ?
ਨੀ ਆਪਣੀ ਨਾ ਚੰਨੋ ਦਾ ਅੱਜ ਜਨਮ ਦਿਨ ਸੀ। ਨੀ ਘਰ ਵਾਲੇ ਨੂੰ ਕਹਿੰਦੀ ਐ, ਮੈਨੂੰ ਤਾਂ ਬਾਜ਼ਾਰ ਲੈ ਕੇ ਜਾ।
ਅੱਛਾ।
ਹਾਂ, ਉਹਨੇ ਤਾਂ ਭਾਈ ਜਦੋਂ ਆਪਣੇ ਸੂਟ ਖਰੀਦਣ ਲੱਗੀ, ਇੱਕ ਸੂਟ ਕਢਾ, ਦੂਜਾ ਕਢਾ, ਤੀਜਾ ਕਢਾ, ਢੇਰੋਂ ਹੀ ਸੂਟ ਲੈ ਲਏ। ਘਰ ਵਾਲੇ ਨੂੰ ਕਰਤਾ ਅੱਗੇ ਵੀ ਭਾਈ ਦੇ ਬਿੱਲ। ਜਦੋਂ ਲਾਲੇ ਨੇ ਬਿੱਲ ਫੜਾਇਆ ਤੇ ਸਾਡਾ ਜੀਜਾ ਕਹਿੰਦਾ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ,
ਐਡਾ ਬਿੱਲ ਆ ਗਿਆ,
ਦਿਲ। ਅੱਗੋਂ ਲਾਲਾ ਵੀ ਖਚਰਾ ਸੀ, ਅੱਗੋਂ ਲਾਲਾ ਵੀ ਖਚਰਾ ਸੀ। ਨੀ ਕਹਿੰਦਾ, ਫਿਰ ਕੀ ਹੋ ਗਿਆ? ਲੈ ਮਸਾਂ ਮਸਾਂ ਦਿਨ ਖੁਸ਼ੀਆਂ ਦੇ ਆਉਂਦੇ, ਲੈ ਦੋ ਸੂਟ। ਲੈ ਅੱਗੋਂ ਜੀਜਾ ਕਹਿੰਦਾ, ਹਟ ਜਾ ਲਾਲਾ ਪਾਸੇ ਨੂੰ, ਦੇਖ ਸਾਡੇ ਤਮਾਸ਼ੇ ਨੂੰ। ਹਟ ਜਾ ਲਾਲਾ ਪਾਸੇ ਨੂੰ, ਦੇਖ ਸਾਡੇ ਤਮਾਸ਼ੇ ਨੂੰ। ਹਟ ਜਾ ਲਾਲਾ ਪਾਸੇ ਨੂੰ, ਦੇਖ ਸਾਡੇ ਤਮਾਸ਼ੇ ਨੂੰ। ਫੇਰ ਕਿਹੜਾ ਚੰਨੋ ਹਟਣ ਵਾਲੀ ਸੀ? ਫੇਰ ਕਹਿੰਦੀ ਵੀ ਚੱਲ ਜੀ ਚੱਲੀਏ ਆਪਾਂ। ਅੱਗੇ ਚਲੀ ਗਈ, ਅੱਗੇ ਜਾ ਕੇ ਕਹਿੰਦੀ, ਮੈਂ ਤਾਂ ਟਿੱਕੀ ਖਾਣੀ ਹੈ, ਟਿੱਕੀ ਖਾਣੀ ਹੈ। ਹੁਣ ਉਹ ਕਹਿੰਦਾ ਵੀ ਤੂੰ ਬਹੁਤ ਮੇਰਾ ਖਰਚ ਕਰਾਤਾ, ਰਹਿਣ ਦੇ ਹੁਣ। ਕਹਿੰਦੀ, ਨਾ, ਮੈਂ ਤਾਂ ਟਿੱਕੀ ਖਾਣੀ ਹੀ ਖਾਣੀ ਹੈ, ਮੈਂ ਤਾਂ ਟਿੱਕੀ ਖਾ ਕੇ ਹੀ ਹਟਣਾ ਹੈ। ਉਹਨੇ ਵਿਚਾਰੇ ਨੇ ਬਹਾਨਾ ਲਾਤਾ, ਕਹਿੰਦਾ ਮੇਰੇ ਨਾ ਪਰਸ ਨਹੀਂ ਹੈਗਾ ਮੇਰੇ ਕੋਲ, ਹੁਣ ਪਰਸ ਗੁੰਮ ਗਿਆ। ਤੇ ਸਾਡੀ ਚੰਨੋ ਸੀ, ਉਹਨੇ ਦੇਖ ਲਿਆ ਪਰਸ। ਜਦੋਂ ਪਰਸ ਦੇਖ ਲਿਆ, ਫਿਰ ਉਹਨੂੰ ਮਸਕੇ ਲਾਉਣ ਲੱਗੀ, ਕਹਿੰਦੀ, ਤੂੰ ਮੇਰਾ ਰਾਜਾ ਤੇ ਮੈਂ ਤੇਰੀ ਰਾਣੀ, ਕੱਢ ਬਟੂਆ ਮੈਂ, ਕੱਢ ਬਟੂਆ ਮੈਂ ਟਿੱਕੀ ਖਾਣੀ, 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 ਕੱਢ ਬਟੂਆ ਮੈਂ ਟਿੱਕੀ ਖਾਣੀ।